ਅਕਾਲ ਜੀ ਸਾਰੇ ਦਰਸ਼ਕਾਂ ਨੂੰ Aone ਦੇ ਪੰਜਾਬੀ ਚੈਨਲ ਦੇ ਰਾਹੀਂ ਆਪ ਜੀ ਦਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਹੈ।
ਹਾਂਜੀ, ਸਭ ਤੋਂ ਪਹਿਲਾਂ ਸਰ ਜਿਹੜਾ ਇੱਕ ਸਵਾਲ ਹੈ ਇਹ ਕਿ ਅਕਸ਼ੇ ਤ੍ਰਿਤੀਆ ਆਖਿਰ ਹੈ ਕੀ?
ਜੀ। ਹਾਂਜੀ, ਬਹੁਤ ਸਾਰੇ ਦਰਸ਼ਕਾਂ ਨੂੰ ਸਾਡੇ ਇਹਦਾ ਭੁਲੇਖਾ ਪੈਂਦਾ ਹੈ, ਇਹਦਾ ਪਤਾ ਨਹੀਂ ਹੈ ਵੀ ਅਕਸ਼ੇ ਤ੍ਰਿਤੀਆ ਹੈਗਾ ਕੀ ਹੈ।
ਹੂੰ ਜੀ। ਹੂੰ
ਇਹਦਾ ਇੱਕ ਦੂਜਾ ਨਾਮ ਹੈ, ਪੰਜਾਬ 'ਚ ਮੰਨਿਆ ਜਾਂਦਾ ਅੱਖਾ ਤੀਜ ਵੀ ਕਿਹਾ ਜਾਂਦਾ ਹੈ, ਅੱਖਾ ਤੀਜ।
ਅੱਖਾ ਤੀਜ ਜੀ, ਬਿਲਕੁਲ।
ਤੇ ਅਕਸ਼ੇ ਤ੍ਰਿਤੀਆ, ਅਕਸ਼ ਮਤਲਬ ਜਿਹੜਾ ਕਦੇ ਖਤਮ ਨਾ ਹੋਵੇ।
ਹੂੰ
ਪੰਜਾਬੀ ਸਿੰਪਲ ਭਾਸ਼ਾ 'ਚ ਕਹਿ ਦੇਵਾਂ ਕਿ ਜਿਹਦਾ ਇਸ ਦਿਨ ਕੀਤਾ ਹੋਇਆ ਕੋਈ ਵੀ ਕੰਮ, ਤੁਸੀਂ ਮਾੜਾ ਚੰਗਾ ਜੋ ਵੀ ਕਰੋਗੇ ਇਸ ਦਿਨ, ਉਹਦਾ ਫਲ ਕਦੇ ਖਤਮ ਨਹੀਂ ਹੁੰਦਾ।
ਜੀ। ਹੂੰ
ਉਹਦਾ ਫਲ ਜਨਮ ਤੋਂ ਜਨਮਾਂ ਜਮਾਂਤਰਾਂ ਤੱਕ ਉਹਦਾ ਫਲ ਮਿਲਦਾ ਹੈ।
ਮਿਲਦਾ ਹੈ ਜੀ।
ਜੇ ਵਿਸਾਖ ਦੇ ਜੋਤਿਸ਼ ਦੇ ਮਾਧਿਅਮ ਦੁਆਰਾ ਕਿਹਾ ਜਾਵੇ ਤਾਂ ਵਿਸਾਖ ਮਹੀਨੇ ਦੇ ਸ਼ੁਕਲ ਪਕਸ਼ ਦੀ ਤੀਸਰੀ ਤਿਥੀ ਨੂੰ, ਤੀਜੀ ਤਿਥੀ ਨੂੰ, ਤ੍ਰਿਤੀਆ ਤਿਥੀ ਨੂੰ ਇਹ ਤਿਉਹਾਰ ਮਨਾਇਆ ਜਾਂਦਾ ਹੈ, ਜਿਹੜਾ ਅਖਾ ਤੀਜ ਜਾਂ ਅਕਸ਼ ਤ੍ਰਿਤੀਆ ਦੇ ਨਾਮ ਨਾਲ ਜਾਣਿਆ ਜਾਂਦਾ ਹੈ।
ਹੂੰ ਹੂੰ ਜੀ, ਹੂੰ ਜੀ। ਹੂੰ ਪਰ ਦੇਖੋ, ਬਹੁਤ ਸਾਰੇ ਜਿਹੜੇ ਆਪਣੇ ਦਰਸ਼ਕ ਵੀ ਨੇ ਸਰ ਇੱਥੇ, ਜਿਵੇਂ ਕਈ ਵਾਰ ਅਕਸ਼ੇ ਤ੍ਰਿਤੀਆ ਨਹੀਂ ਪਤਾ ਹੁੰਦਾ ਨਾਮ, ਤੇ ਜਿਵੇਂ ਕਿ ਦੇਖੋ ਅ ਵਿਸ਼ਨੂੰ ਭਗਵਾਨ ਦਾ ਰੂਪ ਮੰਨੇ ਜਾਂਦੇ ਨੇ ਪਰਸ਼ੁਰਾਮ ਜੀ, ਤੇ ਪਰਸ਼ੁਰਾਮ ਜਯੰਤੀ ਦੇ ਨਾਮ ਤੇ ਬਹੁਤ ਸਾਰੇ ਦਰਸ਼ਕ ਜਾਣਦੇ ਨੇ।
ਹਾਂਜੀ ਜੀ, ਬਿਲਕੁਲ ਜੀ, ਬਿਲਕੁਲ। ਬਹੁਤ ਸਾਰੇ ਦਰਸ਼ਕ ਇਸ ਨੂੰ ਪਰਸ਼ੁਰਾਮ ਜਯੰਤੀ ਦੇ ਨਾਮ ਨਾਲ ਜਾਣਦੇ ਆ।
ਹੂੰ ਜੀ। ਹੂੰ
ਇਸ ਦਿਨ ਵਿਸ਼ਨੂੰ ਜੀ ਦਾ ਛਠਾ ਅਵਤਾਰ ਜਿਹੜੇ ਹੋਏ ਆ ਪਰਸ਼ੁਰਾਮ ਜੀ, ਉਹਨਾਂ ਦਾ ਜਨਮ ਦਿਨ ਵੀ ਹੈ।
ਪਰਸ਼ੁਰਾਮ ਹੂੰ
ਇਸੀ ਦਿਨ ਬਦਰੀਨਾਥ ਜੀ ਦੇ ਕਪਾਟ ਮਤਲਬ ਦਰਵਾਜ਼ੇ ਇਸੀ ਦਿਨ ਖੁੱਲਦੇ ਆ।
ਹਾਂਜੀ। ਹੂੰ
ਇਸ ਦਿਨ ਦਾ ਇੰਨਾ ਮਹੱਤਵ ਹੈ।
ਜੀ।
ਇਸ ਦਿਨ ਹੀ ਬ੍ਰਿੰਦਾਵਨ ਦੇ ਵਿੱਚ ਬਾਂਕੇ ਬਿਹਾਰੀ ਜੀ ਦੀ ਜਿਹੜੀ ਮੂਰਤੀ ਹੈ, ਉਹਨਾਂ ਦੇ ਚਰਨਾਂ ਦੇ ਦਰਸ਼ਨ ਹੁੰਦੇ ਆ।
ਹੂੰ ਦਰਸ਼ਨ ਹੁੰਦੇ ਨੇ।
ਪੂਰੇ ਸਾਲ 'ਚ ਸਿਰਫ ਇੱਕੋ ਹੀ ਦਿਨ ਹੈ ਜਿਸ ਦਿਨ ਇਹਨਾਂ ਦੇ ਚਰਨਾਂ ਦੇ ਦਰਸ਼ਨ ਹੁੰਦੇ ਆ।
ਹੂੰ
ਇਹਦਾ ਇੰਨਾ ਜ਼ਿਆਦਾ ਮਹੱਤਵ ਹੈ।
ਜੀ। ਦੇਖੋ, ਮਹੱਤਵ ਦੀ ਆਪਾਂ ਇੱਥੇ ਗੱਲ ਕਰ ਰਹੇ ਹਾਂ, ਤਾਂ ਇਸਦੇ ਜਿਹੜੇ ਹੋਰ ਮੇਨ ਮਹੱਤਵ ਨੇ, ਜਿਨ੍ਹਾਂ ਨੂੰ ਆਪਾਂ ਆਪਣੇ ਦਰਸ਼ਕਾਂ ਨੂੰ ਜੋ ਚੀਜ਼ਾਂ ਨਹੀਂ ਪਤਾ ਉਹਨਾਂ ਬਾਰੇ ਕੀ ਕਹਿ ਸਕਦੇ ਹਾਂ?
ਹਾਂਜੀ, ਜਿਸ ਤਰ੍ਹਾਂ ਮੈਂ ਦੱਸਤਾ ਜੀ, ਵਿਸ਼ਨੂੰ ਜੀ ਦਾ ਛਠਾ ਅਵਤਾਰ ਪਰਸ਼ੁਰਾਮ ਜਯੰਤੀ ਮਨਾਈ ਦੇ ਨਾਂ ਨਾਲ ਮਨਾਇਆ ਜਾਂਦਾ ਇਸ ਨੂੰ।
ਹੂੰ ਜੀ। ਹੂੰ ਤਾਂ ਅਲੱਗ-ਅਲੱਗ ਕਿਸਮ ਦੇ ਮਹੱਤਵ ਜਿਹੜੇ ਨਿਕਲ ਕੇ ਆਉਂਦੇ ਨੇ ਜੀ, ਬਿਲਕੁਲ।
ਮਹੱਤਵ ਨੇ, ਹਾਂਜੀ। ਤੇ ਅੱਖਾ ਤੀਜ ਦੇ ਨਾਂ ਨਾਲ ਮਨਾਇਆ ਜਾਂਦਾ ਹੈ।
ਹੂੰ
ਇਸ ਦਿਨ ਜਿਹੜੇ ਹੈ ਵਰਤ, ਦਾਨ, ਜਪ, ਪਾਠ, ਹਰ ਚੀਜ਼ ਦਾ ਮਹੱਤਵ ਹੈਗਾ।
ਹੂੰ ਮਹੱਤਵ ਹੈ। ਹੂੰ
ਉਹਦਾ ਜਨਮ, ਇੱਕ ਕਥਾ ਵੀ ਆਉਂਦੀ ਹੈ ਵੀ ਇੱਕ ਗਰੀਬ ਇਨਸਾਨ ਸੀ ਜਿਹਨੇ ਅੱਛੇ ਕਰਮ ਕੀਤੇ ਔਰ ਅਗਲੇ ਜਨਮ 'ਚ ਜਾ ਕੇ ਉਸ ਨੂੰ ਰਾਜ ਭੋਗ ਮਿਲਿਆ, ਰਾਜਾ ਵੀ ਰਾਜਾ ਬਣਿਆ।
ਹੂੰ ਰਾਜਾ ਬਣ ਕੇ ਪੈਦਾ ਹੋਇਆ ਜੀ, ਬਿਲਕੁਲ।
ਬਿਲਕੁਲ ਜੀ,
ਤੇ ਜੇਕਰ ਇਸ ਬਾਰੇ ਆਪਾਂ ਸਰ ਗੱਲ ਕਰੀਏ ਕਿ ਇਸ ਦਿਨ ਦਾ ਇੰਨਾ ਜ਼ਿਆਦਾ ਜੇਕਰ ਮਹੱਤਵ ਹੈ, ਤਾਂ ਇਸ ਦਿਨ ਕਰਨਾ ਆਪਾਂ ਨੂੰ ਕੀ ਕੀ ਚਾਹੀਦਾ ਹੈ?
ਬਿਲਕੁਲ, ਇਹ ਬਹੁਤ ਵਧੀਆ ਗੱਲ ਹੈ।
ਹੂੰ
ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਇਸ ਬਾਰੇ। ਇਸ ਦਿਨ ਸਭ ਤੋਂ ਜ਼ਿਆਦਾ ਜਿਹੜਾ ਮਹੱਤਵ ਹੈ ਦਾਨ ਦਾ ਹੈ।
ਜੀ।
ਤਾਂ ਚਾਹੀਦਾ ਤੁਹਾਨੂੰ ਸਭ ਤੋਂ ਜ਼ਿਆਦਾ ਇਸ ਦਿਨ ਨਮਕ ਦਾ ਦਾਨ ਕਰੋ,
ਹੂੰ
ਸੱਤੂ, ਜੋ ਗਰਮੀਆਂ ਦਾ ਇੱਕ ਅੱਛਾ ਤੋਹਫਾ ਹੈ, ਸੱਤੂ ਦਾ ਦਾਨ ਕਰੋ।
ਜੀ। ਹੂੰ
ਤਾਜ਼ੇ ਜਿਹੜੇ ਫਲ ਆਏ ਹੋਏ ਆ, ਉਹਨਾਂ ਫਲਾਂ ਦਾ ਦਾਨ ਕੀਤਾ ਜਾਂਦਾ ਹੈ।
ਜੀ।
ਜਲ ਭਰ ਕੇ ਘੜੇ ਦਾ ਦਾਨ ਕੀਤਾ ਜਾਂਦਾ ਹੈ।
ਹੂੰ
ਕੋਈ ਅੱਛੀ ਜਗ੍ਹਾ ਤੇ, ਜਿਹੜੀ ਸਾਰਵਜਨਿਕ ਜਗ੍ਹਾ ਹੈ, ਮੰਦਿਰ ਹੈ, ਮਸਜਿਦ ਹੈ, ਗੁਰਦੁਆਰਾ ਹੈ ਜਾਂ ਕੋਈ ਪਬਲਿਕ ਪਲੇਸ ਹੈ, ਉਸ ਥਾਂ ਦੇ ਉੱਪਰ ਤੁਸੀਂ ਜਲ ਦਾ ਭਰ ਕੇ ਇੱਕ ਘੜਾ ਰੱਖੋ, ਜੋ ਪੁੰਨ ਦੀ ਪ੍ਰਾਪਤੀ ਤੁਹਾਨੂੰ ਕਰਵਾਏਗਾ।
ਹੂੰ ਜੀ। ਹੂੰ ਬਿਲਕੁਲ। ਦੇਖੋ, ਮੇਰਾ ਸਵਾਲ ਵੀ ਅਗਲਾ ਇਹੀ ਹੋਣ ਵਾਲਾ ਸੀ ਸਰ ਇੱਥੇ ਕਿ ਦੇਖੋ, ਆਪਾਂ ਕਹਿੰਦੇ ਆ ਕਿ ਦਾਨ ਜੇਕਰ ਕੀਤਾ ਜਾਵੇ, ਦਾਨ ਪੁੰਨ ਕੀਤਾ ਜਾਵੇ ਤਾਂ ਪੁੰਨ ਮਿਲਦਾ ਹੈ ਕਿਤੇ ਨਾ ਕਿਤੇ।
ਹਾਂਜੀ, ਬਿਲਕੁਲ ਜੀ,
ਅ, ਕੀ ਲੱਗਦਾ ਹੈ ਕਿ ਅ, ਅਕਸ਼ੇ ਤ੍ਰਿਤੀਆ ਦੀ ਆਪਾਂ ਇੱਥੇ ਗੱਲ ਕਰ ਰਹੇ ਹਾਂ, ਇਸ ਦਿਨ ਜਿਵੇਂ ਚਲੋ ਪੁੰਨ ਦੀ ਗੱਲ ਆਉਂਦੀ ਹੈ ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਦਾਨ ਵੀ ਕਰਦੇ ਨੇ।
ਬਿਲਕੁਲ ਜੀ,
ਇਸ ਦਿਨ ਦੇ ਮਹੱਤਵ ਦੇ ਅਨੁਸਾਰ ਜੇਕਰ ਆਪਾਂ ਦੇਖੀਏ ਤਾਂ ਇਸ ਦਿਨ ਮਤਲਬ ਦਾਨ ਵ੍ਰਿਧੀ ਦੇ ਵਿੱਚ ਵਾਧਾ ਹੁੰਦਾ ਹੈ।
ਬਿਲਕੁਲ। ਇਸ ਦਿਨ ਕੀਤਾ ਹੋਇਆ ਦਾਨ ਅਗਲੇ ਜਨਮਾਂ ਤੱਕ, ਕਈ ਜਨਮਾਂ ਤੱਕ ਉਸ ਦਾ ਫਲ ਮਿਲਦਾ ਰਹਿੰਦਾ ਹੈ।
ਹੂੰ ਜੀ। ਫਲ ਮਿਲਦਾ ਹੈ ਜੀ।
ਇਸ ਦਿਨ ਕੀਤਾ ਦਾਨ ਜਾਂ ਕੋਈ ਪਾਠ, ਕੋਈ ਜਪ, ਕੋਈ ਅੱਛੇ ਕਰਮ ਜੋ ਵੀ ਤੁਸੀਂ ਇਸ ਦਿਨ ਕਰੋਗੇ, ਉਸ ਦਾ ਫਲ ਜਨਮਾਂ ਜਨਮਾਂ ਤੱਕ ਕਦੇ ਖਤਮ ਨਹੀਂ ਹੁੰਦਾ, ਉਹ ਫਲ ਚੱਲਦਾ ਹੀ ਰਹਿੰਦਾ ਹੈ।
ਹੂੰ ਹਾਂਜੀ। ਹੂੰ ਹੂੰ ਜੀ ਬਿਲਕੁਲ।
ਇੰਨਾ ਮਹੱਤਵ ਹੈ
ਬਿਲਕੁਲ। ਦੋ ਹਜ਼ਾਰ ਦੇਖੋ ਚੌਵੀ ਚੱਲ ਰਿਹਾ ਸਰ, ਜੇਕਰ ਆਪਾਂ ਅਕਸ਼ੇ ਤ੍ਰਿਤੀਆ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਕਿਸ ਦਿਨ ਮਨਾਇਆ ਜਾਏਗਾ?
ਜੀ। ਹਾਂਜੀ, ਦੋ ਹਜ਼ਾਰ ਚੌਵੀ ਦੇ ਵਿੱਚ ਇਹ ਤਿਉਹਾਰ ਦਸ ਮਈ ਸ਼ੁੱਕਰਵਾਰ ਵਾਲੇ ਦਿਨ ਸਵੇਰੇ ਦੋ ਵੱਜ ਕੇ ਪੰਜਾਹ ਮਿੰਟ ਤੇ ਸ਼ੁਰੂ ਹੋ ਜਾਏਗਾ ਤੇ ਰਾਤ ਨੂੰ ਸੌਰੀ ਚਾਰ ਵੱਜ ਕੇ ਸਤਾਰਾਂ ਮਿੰਟ ਤੇ ਸ਼ੁਰੂ ਹੋ ਜਾਏਗਾ ਤੇ ਰਾਤ ਨੂੰ ਦੋ ਵੱਜ ਕੇ ਪੰਜਾਹ ਮਿੰਟ ਤੱਕ ਸਮਾਪਤੀ ਹੈ ਇਹਦੀ।
ਹੂੰ ਜੀ। ਹੂੰ
ਮਤਲਬ ਇਹ ਅਗਲੇ ਦਿਨ 'ਚ ਚਲਾ ਜਾਏਗਾ, ਗਿਆਰਾਂ ਤਰੀਕ ਹੋ ਜਾਏਗੀ ਜਿਹੜੇ ਦੋ ਵੱਜ ਕੇ ਪੰਜਾਹ ਮਿੰਟ।
ਸਮਾਪਤੀ ਹੋ ਜਾਏਗੀ। ਹੂੰ ਬਿਲਕੁਲ। ਹੂੰ ਹੂੰ ਬਿਲਕੁਲ। ਤੇ ਇੱਥੇ ਜੇਕਰ ਸਰ ਜਿਵੇਂ ਕਿ ਤੁਸੀਂ ਮਹੂਰਤ ਵੀ ਇੱਥੇ ਦੱਸ ਹੀ ਦਿੱਤਾ ਆਪਣੇ ਦਰਸ਼ਕਾਂ ਨੂੰ, ਤਾਂ ਮਹੂਰਤ ਦੇ ਹਿਸਾਬ ਨਾਲ ਜੇਕਰ ਦੇਖਿਆ ਜਾਏ, ਕਿਉਂਕਿ ਜਿੱਦਾਂ ਕਿ ਤੁਸੀਂ ਦੱਸਿਆ ਕਿ ਇਹ ਤਿਉਹਾਰ ਵਾਂਗੂ ਮਨਾਇਆ ਜਾਂਦਾ ਹੈ, ਤਾਂ ਮੈਂ ਸੁਣਿਆ ਸੀ ਕਿ ਜਿੱਦਾਂ ਦੀਵਾਲੀ ਮਨਾਈ ਜਾਂਦੀ ਹੈ, ਜਿਹੜੇ ਲੋਕ ਇਸ ਤੇ ਵਿਸ਼ਵਾਸ ਕਰਦੇ ਨੇ ਜਾਂ ਮਨਾਉਂਦੇ ਨੇ, ਤਾਂ ਕਿੰਨਾ ਕੁ ਜ਼ਿਆਦਾ ਉਹਨਾਂ ਦੇ ਵਿੱਚ ਉਤਸ਼ਾਹ ਹੁੰਦਾ ਹੈ ਜਾਂ ਕਿੰਨੇ ਕੁ ਜ਼ਿਆਦਾ ਮਨ ਦੇ ਨਾਲ ਉਹ ਇਸ ਨੂੰ ਮਨਾਉਂਦੇ ਨੇ?
ਹਾਂਜੀ ਜੀ, ਬਿਲਕੁਲ ਜੀ। ਦੇਖੋ, ਹਿੰਦੂ ਧਰਮ ਵਿੱਚ ਇਸ ਦਾ ਬਹੁਤ ਜ਼ਿਆਦਾ ਮਹੱਤਵ ਹੈ।
ਹੂੰ ਜੀ।
ਜਿਸ ਤਰ੍ਹਾਂ ਮੈਂ ਦੱਸਿਆ ਹੈ, ਇਸ ਦਾ ਸਮੇਂ ਦਸ ਤਰੀਕ ਸ਼ੁੱਕਰਵਾਰ ਚਾਰ ਵੱਜ ਕੇ ਸਤਾਰਾਂ ਮਿੰਟ, ਜਿਹੜਾ ਇੱਕ ਬ੍ਰਹਮ ਮਹੂਰਤ ਹੁੰਦਾ ਜੀ।
ਹੂੰ ਜੀ।
ਬ੍ਰਹਮ ਮਹੂਰਤ ਦੇ ਵਿੱਚ ਇਹਦੀ ਸ਼ੁਰੂਆਤ ਹੋ ਰਹੀ ਹੈ।
ਹੂੰ
ਇਨਸਾਨ ਨੂੰ ਬ੍ਰਹਮ ਮਹੂਰਤ ਵਿੱਚ ਉੱਠਣਾ ਚਾਹੀਦਾ ਉਸ ਟਾਈਮ, ਉਸ ਦਿਨ।
ਹੂੰ
ਇਸ਼ਨਾਨ ਦਾ ਬਹੁਤ ਜ਼ਿਆਦਾ ਮਹੱਤਵ ਹੈ। ਜੇ ਕੋਈ ਜਾ ਕੇ ਗੰਗਾ ਇਸ਼ਨਾਨ ਕਰ ਸਕਦਾ, ਉਹਦਾ ਫਲ ਬਹੁਤ ਜ਼ਿਆਦਾ ਮਿਲਦਾ।
ਹੂੰ
ਨਹੀਂ ਤਾਂ ਆਪਣੇ ਘਰ ਦੇ ਵਿੱਚ ਬਾਲਟੀ 'ਚ ਥੋੜ੍ਹਾ ਜਿਹਾ ਗੰਗਾ ਜਲ ਪਾ ਕੇ ਇਸ਼ਨਾਨ ਕਰ ਲਓ।
ਇਸ਼ਨਾਨ ਕਰ ਸਕਦੇ ਹਾਂ ਜੀ।
ਸਵੇਰੇ ਇਸ਼ਨਾਨ ਦਾ ਬਹੁਤ ਜ਼ਿਆਦਾ ਮਹੱਤਵ ਹੈ ਇਸ ਦਾ
ਹੂੰ ਜੀ। ਤੇ ਜੇਕਰ ਆਪਾਂ ਸਰ ਦੇਖਿਆ ਜਾਏ, ਅਕਸ਼ੇ ਤ੍ਰਿਤੀਆ ਲੋਕ ਮਨਾਉਂਦੇ ਨੇ, ਕੀ ਇਸ ਦੇ ਵਿੱਚ ਜਿਹੜੀ ਵਰਤ ਵਰਗੀ ਚੀਜ਼ਾਂ ਨੇ ਉਹ ਵੀ ਰੱਖੀਆਂ ਜਾਂਦੀਆਂ ਨੇ ਲੋਕਾਂ ਵੱਲੋਂ?
ਜੀ। ਬਿਲਕੁਲ ਜੀ, ਇਸ ਦਿਨ ਵਰਤ ਦਾ ਬਹੁਤ ਜ਼ਿਆਦਾ ਮਹੱਤਵ ਹੈ।
ਹੂੰ ਜੀ।
ਜਿਹੜਾ ਵਰਤ ਵੀ ਰੱਖਦਾ ਹੈ, ਉਹਨਾਂ ਨੂੰ ਵੀ ਅਕਸ਼ੇ ਦੀ ਪ੍ਰਾਪਤੀ ਹੁੰਦੀ ਹੈ।
ਹੂੰ
ਅਕਸ਼ ਮਤਲਬ ਕਦੇ ਨਾ ਖਤਮ ਹੋਣ ਵਾਲੀਆਂ, ਹਾਂ, ਭਵਨ
ਕਦੇ ਨਾ ਖਤਮ ਹੋਣ ਵਾਲਾ। ਤਾਂ ਇੱਥੇ ਕਿਤੇ ਨਾ ਕਿਤੇ ਉਹ ਵਰਤ ਦਾ ਜਿਹੜਾ ਫਲ ਹੈ ਉਹ ਮਿਲਦਾ ਹੈ।
ਫਲ ਹੈ, ਉਹ ਕਈ ਗੁਣਾ ਵੱਧ ਜਾਂਦਾ ਹੈ।
ਹੂੰ ਜੀ ਬਿਲਕੁਲ।
ਵਰਤ ਵੀ ਰੱਖਿਆ ਜਾ ਸਕਦਾ ਹੈ।
ਤਾਂ ਜੇਕਰ ਵਰਤ ਦੀ ਇੱਥੇ ਦੇਖੋ ਆਪਾਂ ਗੱਲ ਕੀਤੀ ਹੈ ਸਰ, ਤਾਂ ਅ, ਵਰਤ ਵਾਲੇ ਦਿਨ ਕੀ ਖਾਣਾ ਚਾਹੀਦਾ? ਜੇਕਰ ਕੋਈ ਵਰਤ ਨਹੀਂ ਵੀ ਰੱਖ ਰਿਹਾ ਤਾਂ ਉਹ ਲੋਕਾਂ ਨੂੰ ਵੀ ਇੱਥੇ ਕੀ ਖਾਣਾ ਚਾਹੀਦਾ ਜੋ ਇਸ ਦਿਨ ਮਤਲਬ ਇੱਕ ਹੁੰਦਾ ਹੈ ਨਾ ਸਪੈਸੀਫਿਕ?
ਦੇਖੋ, ਹਾਂ, ਇਸ ਦਿਨ ਦੇਖੋ ਸਾਤਵਿਕ ਚੀਜ਼ਾਂ ਦਾ ਜ਼ਿਆਦਾ ਮਹੱਤਵ ਹੈ।
ਹੂੰ ਜੀ।
ਤਾਜ਼ੇ ਆਏ ਹੋਏ ਫਲ, ਜਿੱਦਾਂ ਖਰਬੂਜਾ, ਤਰਬੂਜ, ਅੰਬ, ਨਵਾਂ ਫਲ ਆ ਰਿਹਾ, ਇਹਨਾਂ ਨੂੰ ਜ਼ਰੂਰ ਗ੍ਰਹਿਣ ਕਰਨਾ ਚਾਹੀਦਾ ਹੈ।
ਹੂੰ ਜੀ। ਹੂੰ
ਇਹ ਘਰ ਲਿਆ ਕੇ ਆਉਣੇ ਚਾਹੀਦੇ ਆ, ਇਹਨਾਂ ਦਾ ਦਾਨ ਵੀ ਕਰਨਾ ਚਾਹੀਦਾ।
ਹਾਂਜੀ।
ਇਸ ਤੋਂ ਇਲਾਵਾ ਸੱਤੂ, ਸੱਤੂ ਜੌਂ ਦਾ ਜਾਂ ਆਟੇ ਦਾ ਜਾਂ ਚਨੇ ਦਾ ਕੋਈ ਵੀ ਲੈ ਕੇ ਉਸ ਦਿਨ ਇਹ ਵੀ ਖਾਣਾ ਚਾਹੀਦਾ, ਸੱਤੂ ਵੀ, ਜਿਹਦਾ ਮਹੱਤਵ ਬਹੁਤ ਜ਼ਿਆਦਾ ਹੈ।
ਹੂੰ ਹੂੰ ਜੀ,
ਅੰਨ ਦਾ ਦਾਨ ਵੀ ਕਰ ਸਕਦੇ ਹੋ, ਭੋਜਨ ਦਾ ਦਾਨ ਵੀ ਕਰ ਸਕਦੇ ਹੋ,
ਬਿਲਕੁਲ, ਦਾਨ ਪੁੰਨ ਕਰ ਸਕਦੇ ਹਾਂ ਯਾਨੀ ਇਸ ਦਿਨ।
ਕਰ ਸਕਦੇ ਹੋ ਬਿਲਕੁਲ
ਤੇ ਅ, ਜਿੱਦਾਂ ਦੇਖੋ ਦੀਵਾਲੀ ਮਨਾਈ ਜਾਂਦੀ ਹੈ ਸਰ, ਉਸੇ ਤਰੀਕੇ ਨਾਲ ਤੁਸੀਂ ਕਿਹਾ ਕਿ ਇਹ ਤਿਉਹਾਰ ਵੀ ਮਨਾਇਆ ਜਾਂਦਾ ਹੈ।
ਜੀ, ਬਿਲਕੁਲ। ਇਸ ਦਾ ਤਿਉਹਾਰ ਦਾ ਮਹੱਤਵ ਹੈ
ਜੀ। ਤੇ ਜੇਕਰ ਸਰ ਇਸ ਦਾ ਆਪਾਂ ਪ੍ਰਚਲਨ ਦੇਖੀਏ, ਕਿਉਂਕਿ ਹੁੰਦਾ ਹੈ ਕਿ ਹਰ ਤਿਉਹਾਰ ਦਾ ਇੱਕ ਪ੍ਰਚਲਨ ਹੁੰਦਾ, ਜਿਵੇਂ ਆਪਣੇ ਭਾਰਤੀ ਸੰਸਕ੍ਰਿਤੀ ਦੇ ਵਿੱਚ ਬਹੁਤ ਸਾਰੇ ਤਿਉਹਾਰ ਨੇ ਜਿਹੜੇ ਅ, ਬੰਗਾਲੀ ਦੇ ਵਿੱਚ ਮਨਾਏ ਜਾਂਦੇ ਨੇ, ਬੰਗਾਲੀ ਸੱਭਿਆਚਾਰ 'ਚ ਜਾਂ ਗੁਜਰਾਤੀ ਸੱਭਿਆਚਾਰ 'ਚ, ਤਾਂ ਉਸ ਤਰੀਕੇ ਨਾਲ ਇਹ ਤਿਉਹਾਰ ਪੂਰੇ ਭਾਰਤ ਦੇ ਵਿੱਚ ਮਨਾਇਆ ਜਾਂਦਾ ਜਾਂ ਕੋਈ ਸਪੈਸੀਫਿਕ ਜਗ੍ਹਾ ਹੈ?
ਜੀ, ਬਿਲਕੁਲ। ਨਹੀਂ, ਇਹ ਤਿਉਹਾਰ ਜਿਹੜਾ ਹੈ ਅਕਸ਼ੇ ਤਿਰਤੀਆ, ਪੂਰੇ ਭਾਰਤ ਵਰਸ਼ 'ਚ ਹੀ ਮਨਾਇਆ ਜਾਂਦਾ ਹੈ।
ਹੂੰ ਭਾਰਤ ਵਰਸ਼ 'ਚ। ਜੀ।
ਅਲੱਗ-ਅਲੱਗ ਥਾਵਾਂ ਤੇ ਅਲੱਗ-ਅਲੱਗ ਤਰੀਕੇ ਨਾਲ ਮਨਾਇਆ ਜਾਂਦਾ ਹੈ।
ਹੂੰ ਜੀ।
ਇਹਦਾ ਮਹੱਤਵ ਸਾਰੀ ਜਗ੍ਹਾ ਬਰਾਬਰ ਹੈ।
ਹੂੰ ਬਿਲਕੁਲ। ਤੇ ਜੇਕਰ ਸਰ ਆਪਾਂ ਇਸ ਦਿਨ ਦੇ ਉਪਾਏ ਦੀ ਗੱਲ ਕਰੀਏ ਤਾਂ ਉਪਾਏ ਕੀ ਕੀ ਕਰ ਸਕਦੇ ਨੇ?
ਹਾਂ, ਇਹ ਬਹੁਤ ਇੰਪੋਰਟੈਂਟ ਗੱਲ ਹੈ ਹਰ ਇੱਕ ਦੇ ਫਾਇਦੇ ਦੀ।
ਜੀ। ਹੂੰ
ਹਰ ਕੋਈ ਦੁਖੀ ਹੈ ਇਸ ਟਾਈਮ, ਉਹਨਾਂ ਨੂੰ ਮੈਂ ਇੱਕ ਛੋਟੇ ਛੋਟੇ ਉਪਾਅ ਦੱਸੂੰਗਾ ਜਿਹਦੇ ਨਾਲ ਉਹ ਇਸ ਦਿਨ ਉਪਾਅ ਕਰਕੇ ਆਪਣੀਆਂ ਇੱਛਾਵਾਂ ਪੂਰੀਆਂ ਕਰ ਸਕਦੇ ਆ, ਜਿਹੜੀਆਂ ਉਹਨਾਂ ਦੀਆਂ ਜ਼ਿੰਦਗੀ ਪੁੰਨ ਖੱਟ ਸਕਦੇ ਆ, ਉਹਨਾਂ ਦੀ ਜ਼ਿੰਦਗੀ ਦੀਆਂ ਰੁਕਾਵਟਾਂ ਨੇ, ਜੋ ਇੱਛਾ ਅਧੂਰੀਆਂ ਨੇ, ਉਹ ਪੂਰੀਆਂ ਕਰ ਸਕਦੇ ਆ।
ਇੱਛਾਵਾਂ ਪੂਰੀਆਂ ਕਰ ਸਕਦੇ ਨੇ ਜਾਂ ਫਿਰ ਪੁੰਨ ਕਹਿ ਸਕਦੇ ਹਾਂ ਕਿ ਪੁੰਨ ਖੱਟ ਸਕਦੇ ਨੇ। ਹੂੰ ਹੂੰ ਜੀ।
ਸਭ ਤੋਂ ਪਹਿਲਾ ਉਪਾਅ ਮੈਂ ਦਰਸ਼ਕਾਂ ਨੂੰ ਕਹਾਂਗਾ ਨੋਟ ਕਰ ਲੈਣ, ਬਹੁਤ ਧਿਆਨ ਨਾਲ ਸੁਣ ਲੈਣ। ਸਭ ਤੋਂ ਪਹਿਲੇ ਇਸ ਦਿਨ ਇੱਕ ਬੱਟ, ਬੱਟ ਕਹਿੰਦੇ ਬਰਗਦ, ਬਰਗਦ ਬਰੋਟਾ ਵੀ ਕਿਹਾ ਜਾਂਦਾ ਇਸ ਦਰਖਤ ਨੂੰ।
ਹੂੰ
ਇਹ ਦਰਖਤ ਹੁੰਦਾ ਜਿਹਦੀ ਦਾੜੀ ਹੁੰਦੀ ਹੈ, ਅਲੱਗ-ਅਲੱਗ ਥਾਵਾਂ ਤੇ ਅਲੱਗ-ਅਲੱਗ ਨਾਮ ਵਰਤਿਆ ਜਾਂਦਾ, ਕੋਈ ਬੱਟ, ਬਰੋਟਾ, ਬਰਗਦ ਦੇ ਨਾਂ ਨਾਲ ਜਾਣਦੇ ਆ।
ਬਰਗਦ। ਹੂੰ
ਇਸ ਦਰਖਤ ਦਾ ਇੱਕ ਪੱਤਾ ਲੈ ਲਓ
ਜੀ।
ਔਰ ਉਹਦੇ ਉੱਪਰ ਰੈੱਡ ਕਲਰ ਦੀ ਸ਼ਾਹੀ ਨਾਲ, ਜੇ ਹੋਰ ਕੁਝ ਵੀ ਨਾ ਮਿਲੇ ਤਾਂ ਸਕੈਚ ਪੈਨ ਯੂਜ਼ ਕਰਨ ਯੂਜ਼ ਕਰ ਸਕਦੇ ਹੋ ਰੈੱਡ ਕਲਰ ਦਾ, ਉਸ ਦੇ ਨਾਲ ਆਪਣੀ ਇੱਕ ਵਿਸ਼, ਜੋ ਜੈਨੂਅਨ ਵਿਸ਼ ਹੋਵੇ, ਉਹ ਇਸ ਦਿਨ ਉਸ ਪੱਤੇ ਦੇ ਉੱਪਰ ਤੁਸੀਂ ਲਿਖੋ ਔਰ ਲਿਖਣ ਤੋਂ ਬਾਅਦ ਉਸ ਪਰਮਾਤਮਾ ਦਾ ਧਿਆਨ ਧਰ ਕੇ ਉਸ ਨੂੰ ਪੱਤੇ ਨੂੰ ਜਲ ਪ੍ਰਵਾਹ ਕਰ ਦਿਓ, ਚਲਦੇ ਪਾਣੀ ਦੇ ਵਿੱਚ, ਸਾਫ਼ ਪਾਣੀ ਦੇ ਵਿੱਚ ਉਸ ਨੂੰ ਜਲ ਪ੍ਰਵਾਹ ਕਰ ਦਿਓ, ਤਾਂ ਪਰਮਾਤਮਾ ਦੀ ਇੱਛਾ ਦੇ ਨਾਲ ਉਹ ਜੈਨੂਅਨ ਵਿਸ਼ ਤੁਹਾਡੀ ਬਹੁਤ ਜਲਦੀ ਪੂਰੀ ਹੋ ਜਾਏਗੀ।
ਸਕੈਚ ਨਾਲ। ਹੂੰ ਹੂੰ ਚੱਲਦੇ ਪਾਣੀ ਦੇ ਵਿੱਚ। ਹੂੰ
ਇਹ ਪਹਿਲਾ ਉਪਾਅ ਹੈ।
ਜੀ ਬਿਲਕੁਲ।
ਇਸ ਤੋਂ ਇਲਾਵਾ ਇੱਕ ਉਪਾਅ ਹੋਰ, ਜਿਨ੍ਹਾਂ ਵਿਅਕਤੀਆਂ ਦਾ ਵਪਾਰ ਨਹੀਂ ਚੱਲ ਰਿਹਾ, ਬਿਜ਼ਨਸ ਘਾਟਾ ਪੈ ਰਿਹਾ, ਗਾਹਕ ਨਹੀਂ ਆ ਰਹੇ ਦੁਕਾਨ ਦੇ ਉੱਪਰ, ਦੁਕਾਨ ਬੰਨੀ ਹੋਈ ਹੈ, ਇਸ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਾਲ ਅਗਲਾ ਕੋਈ ਜੂਝ ਰਿਹਾ ਹੈ, ਤਾਂ ਉਸ ਨੂੰ ਕੀ ਕਰਨਾ ਹੈ, ਤਿੰਨ ਗੋਮਤੀ ਚੱਕਰ, ਇਹ ਆਮ ਪੰਸਾਰੀ ਤੋਂ ਵੀ ਮਿਲ ਜਾਂਦੇ ਆ, ਜੋਤਿਸ਼ ਵਾਲੀਆਂ ਦੁਕਾਨਾਂ ਤੋਂ ਵੀ ਮਿਲ ਜਾਂਦੇ ਆ।
ਹੂੰ ਜੇਕਰ ਜੂਝ ਰਿਹਾ ਹੈ। ਹੂੰ
ਛੋਟੇ ਛੋਟੇ ਸਟੋਨ ਹੁੰਦੇ ਆ ਸਿੱਪੀ ਟਾਈਪ ਦੇ ਵਿੱਚ। ਤਿੰਨ ਪੀਸ ਲੈਣੇ ਆ ਗੋਮਤੀ ਚੱਕਰ ਦੇ।
ਹੂੰ
ਇਸ ਨੂੰ ਲਾਲ ਕੱਪੜੇ ਦੇ ਵਿੱਚ ਬੰਨ੍ਹ ਲੈਣਾ ਹੈ। ਲਾਲ ਕੱਪੜੇ 'ਚ ਬੰਨ੍ਹ ਕੇ ਪਰਮਾਤਮਾ ਦਾ ਨਾਮ ਲੈ ਕੇ ਧੂਫ ਕਰਨੀ ਹੈ। ਇਸ ਨੂੰ ਧੂਫ ਕਰਨ ਤੋਂ ਬਾਅਦ ਇਸ ਨੂੰ ਆਪਣੇ ਸ਼ਟਰ ਦੇ ਜਿੱਥੋਂ ਗਾਹਕ ਐਂਟਰ ਕਰਦਾ ਹੈ ਉਸ ਦੇ ਉੱਪਰ ਇਸ ਨੂੰ ਬੰਨ੍ਹ ਦਿਓ। ਅਕਸ਼ੇ ਤ੍ਰਿਤੀਆ ਵਾਲੇ ਦਿਨ ਜਦੋਂ ਹੀ ਤੁਸੀਂ ਇਸ ਨੂੰ ਉੱਪਰ ਬੰਨ੍ਹ ਦੋਗੇ, ਜਿਹੜਾ ਗਾਹਕ ਇਹਦੇ ਨੀਚੋਂ ਕ੍ਰੋਸ ਕਰਕੇ ਜਾਏਗਾ ਉਹ ਵਾਰ-ਵਾਰ ਤੁਹਾਡੀ ਦੁਕਾਨ ਤੇ ਆਏਗਾ, ਤੁਹਾਡੇ ਦੁਕਾਨ 'ਚ ਵਾਧਾ ਹੋਏਗਾ, ਬੰਨੀ ਹੋਈ ਦੁਕਾਨ ਖੁੱਲ੍ਹ ਜਾਏਗੀ ਔਰ ਵੱਧ ਤੋਂ ਵੱਧ ਦੁਕਾਨ ਵਿਕਰੀ ਹੋਣੀ ਸ਼ੁਰੂ ਹੋ ਜਾਏਗੀ।
ਵਿਕਰੀ ਸ਼ੁਰੂ ਹੋ ਜਾਏਗੀ, ਬਿਲਕੁਲ।
ਹਾਂਜੀ, ਇਹ ਦੋ ਉਪਾਅ ਤੁਸੀਂ ਬਹੁਤ ਤਰੀਕੇ ਨਾਲ ਕਰ ਸਕਦੇ ਹੋ।
ਹੂੰ
ਇੱਕ ਤੀਸਰਾ ਉਪਾਅ ਮੈਂ ਦੱਸਣ ਲੱਗਿਆ, ਜਿਨ੍ਹਾਂ ਵਿਅਕਤੀਆਂ ਦੇ ਮਕਾਨ ਨਹੀਂ ਬਣ ਰਹੇ, ਮਕਾਨ ਬਣਨ 'ਚ ਅੜਚਨ ਆ ਰਹੀ ਹੈ, ਪੈਸਾ ਹੁੰਦੇ ਹੋਏ ਵੀ ਮਕਾਨ ਨਹੀਂ ਮਿਲ ਪਾ ਰਿਹਾ ਉਹਨਾਂ ਦਾ ਆਪਣੀ ਪਸੰਦ ਦਾ, ਤਾਂ ਉਹਨਾਂ ਨੂੰ ਕਰਨਾ ਕੀ ਹੈ, ਇਸ ਦਿਨ ਇੱਕ ਨਿੰਮ ਦੀ ਲੱਕੜ ਦਾ ਛੋਟਾ ਜਿਹਾ ਘਰ ਬਣਾ ਲੈਣ, ਮਾਡਲ ਟਾਈਪ 'ਚ।
ਹੂੰ
ਉਹ ਘਰ ਬਣਵਾ ਕੇ ਕਿਸੇ ਵੀ ਮੰਦਰ 'ਚ ਜਾਂ ਦੁਰਗਾ ਜੀ ਦੇ ਮੰਦਰ ਜਿੱਥੇ ਸ਼ੇਰਾਂ ਵਾਲੀ ਮਾਤਾ ਦੀ ਮੂਰਤੀ ਹੋਵੇ, ਉਸ ਮੰਦਰ 'ਚ ਜਾਣਾ ਤੇ ਉਸ ਮੰਦਰ 'ਚ ਉਹ ਘਰ ਜਿਹੜਾ ਉਸ ਮੰਦਰ 'ਚ ਉਹ ਦਾਨ ਕਰਨਾ, ਉੱਥੇ ਰੱਖਣਾ ਮਾਤਾ ਜੀ ਦੇ ਮੂਰਤੀ ਅੱਗੇ, ਤੇ ਉੱਥੇ ਪ੍ਰਾਰਥਨਾ ਕਰਨੀ ਹੈ ਵੀ ਮੇਰਾ ਘਰ ਬਹੁਤ ਜਲਦੀ ਬਣ ਜੇ।
ਹੂੰ ਜੀ। ਹੂੰ
ਤਾਂ ਪ੍ਰਭੂ ਕਿਰਪਾ ਦੇ ਨਾਲ ਇਸ ਦਿਨ ਕੀਤਾ ਹੋਇਆ ਇਹ ਕੰਮ ਤੁਹਾਨੂੰ ਕੰਮ 'ਚ ਸਫਲ ਹੋਏਗਾ ਔਰ ਤੋਂ ਬਹੁਤ ਜਲਦੀ ਹੀ ਤੁਸੀਂ ਆਪਣੇ ਘਰ ਦੇ ਮਾਲਿਕ ਬਣ ਜਾਓਗੇ।
ਜੀ ਬਿਲਕੁਲ। ਦੇਖੋ, ਬਹੁਤ ਚੰਗੇ ਚੰਗੇ ਜਿਹੜੇ ਇੱਥੇ ਉਪਾਅ ਹੈ ਤੁਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ ਨੇ।
ਜੀ
ਪਰ ਜੇਕਰ ਸਰ ਉਪਾਇਆਂ ਦੀ ਤਾਂ ਚਲੋ ਇੱਕ ਗੱਲ ਹੋ ਗਈ ਇੱਥੇ, ਤੇ ਕਈ ਵਾਰ ਕੀ ਹੁੰਦਾ ਕਿ ਲੋਕ, ਜਿਵੇਂ ਅੱਜ ਕੱਲ੍ਹ ਤੁਸੀਂ ਇੱਥੇ ਗੱਲ ਕੀਤੀ ਹੈ ਕਿ ਅੱਜ ਕੱਲ੍ਹ ਭੱਜ ਦੌੜ ਦੀ ਦੁਨੀਆ ਦੇ ਵਿੱਚ ਲੋਕ ਕਾਫੀ ਪਰੇਸ਼ਾਨ ਰਹਿੰਦੇ ਨੇ।
ਬਿਲਕੁਲ। ਬਿਲਕੁਲ ਜੀ।
ਜਿਵੇਂ ਅੱਜ ਕੱਲ੍ਹ ਸਰ ਇੱਕ ਵਿਸ਼ਾ ਬਹੁਤ ਜ਼ਿਆਦਾ ਚੱਲ ਰਿਹਾ ਹੈ ਕਿ ਜਿਹੜੇ ਲੋਕ ਨੇ ਜਾਂ ਨੌਜਵਾਨ ਨੇ ਡਿਪਰੈਸ਼ਨ 'ਚ ਜਾ ਰਹੇ ਨੇ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ, ਤਾਂ ਇਹ ਜਿਹੜਾ ਤਿਉਹਾਰ ਹੈ ਜੇਕਰ ਇਸ ਦਿਨ ਵਰਤ ਰੱਖਿਆ ਜਾਂਦਾ, ਜਿਵੇਂ ਕਿ ਤੁਸੀਂ ਬੋਲਿਆ ਕਿ ਵਿਸ਼ ਪੂਰੀ ਹੁੰਦੀ ਹੈ, ਤਾਂ ਇਸ ਚੀਜ਼ ਤੇ ਵੀ ਇਸ ਦਾ ਕੋਈ ਅਸਰ ਪੈਂਦਾ ਹੈ?
ਹੂੰ ਬਿਲਕੁਲ, ਵਿਸ਼ ਪੂਰੀ ਹੁੰਦੀ ਹੈ ਜੀ। ਦੇਖੋ, ਵਰਤ ਜਿਹੜਾ ਹੈ ਮਨ ਨੂੰ ਤਨ ਨੂੰ ਸਵੱਛ ਕਰਦਾ, ਸਾਫ਼ ਕਰਦਾ, ਤੁਹਾਡੇ ਵਿਚਾਰਾਂ ਨੂੰ ਸੁੰਦਰ ਬਣਾਉਂਦਾ ਹੈ।
ਹੂੰ ਜੀ। ਹੂੰ
ਤਾਂ ਵਰਤ ਦਾ ਮਹੱਤਵ ਤਾਂ ਇਹਦੇ ਵਿੱਚ ਹੈਗਾ ਹੀ ਹੈ। ਇਸ ਤੋਂ ਇਲਾਵਾ ਜਿਹੜੇ ਵਿਅਕਤੀ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਜਾ ਰਹੇ ਆ, ਨੀਂਦ ਨਹੀਂ ਆ ਰਹੀ, ਉਹਨਾਂ ਵਾਸਤੇ ਇੱਕ ਮੈਂ ਬਹੁਤ ਵਧੀਆ ਤੁਹਾਡੇ ਰਿਕੁਐਸਟ 'ਤੇ ਇੱਕ ਬਹੁਤ ਵਧੀਆ ਉਪਾਅ ਦੱਸਦਾ।
ਹੂੰ ਜੀ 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 ਬਿਲਕੁਲ।
ਕਰਨਾ ਕੀ ਹੈ, ਇੱਕ ਮੋਟੀ ਸੌਂਫ ਲੈਣੀ ਹੈ ਜਿਹੜੀ ਆਪਾਂ ਅਚਾਰ 'ਚ ਪਾਉਂਦੇ ਹਾਂ, ਮਿੱਠੀ ਸੌਂਫ ਅਚਾਰ 'ਚ ਪਾਉਣ ਵਾਲੀ, ਉਹ ਦੋ ਚਮਚ ਲੈਣੀ ਹੈ।
ਹੂੰ ਅਚਾਰ ਚ ਪਾਉਂਦੇ ਆ ਜੀ। ਹੂੰ
ਉਸ ਨੂੰ ਲਾਲ ਰੰਗ ਦੇ ਕੱਪੜੇ 'ਚ ਇੱਕ ਥੈਲੀ ਬਣਾ ਕੇ ਉਹਦੇ 'ਚ ਪਾ ਲੈਣੀ ਹੈ।
ਹੂੰ ਹਾਂਜੀ।
ਥੈਲੀ ਬਣਾ ਕੇ ਦੋ ਚਮਚ ਸੌਂਫ ਉਹਦੇ 'ਚ ਪਾ ਕੇ ਉਹਨੂੰ ਬੰਦ ਕਰ ਲੈਣਾ ਹੈ।
ਹੂੰ
ਬੰਦ ਕਰਨ ਤੋਂ ਬਾਅਦ ਆਪਣੇ ਸਿਰਹਾਣੇ ਦੇ ਥੱਲੇ ਰੱਖ ਲਓ। ਜਿਨ੍ਹਾਂ ਵਿਅਕਤੀਆਂ ਨੂੰ ਨੀਂਦ ਦੀ ਪ੍ਰੋਬਲਮ ਹੈ, ਡਿਪਰੈਸ਼ਨ 'ਚ ਹੈ, ਮਾਲਿਕ ਦੀ ਕਿਰਪਾ ਨਾਲ ਬਹੁਤ ਜਲਦੀ ਉਹ ਠੀਕ ਹੋ ਜਾਣਗੇ।
ਹੂੰ
ਨੀਂਦ ਵਧੀਆ ਆਉਣੀ ਸ਼ੁਰੂ ਹੋ ਗਈ ਇਸ ਉਪਾਅ ਦੇ ਨਾਲ, ਡਿਪਰੈਸ਼ਨ ਘਟਣਾ ਸ਼ੁਰੂ ਹੋ ਜਾਏਗਾ।
ਹੂੰ ਜੀ ਬਿਲਕੁਲ। ਤੇ ਇਸ ਚੀਜ਼ ਦਾ ਸਰ ਜੇਕਰ ਆਪਾਂ ਗੱਲ ਕਰੀਏ ਕਿ ਕਈ ਕਈ ਲੋਕਾਂ ਦੀ ਸਮੱਸਿਆਵਾਂ ਹੁੰਦੀਆਂ ਨੇ ਕਿ ਨੀਂਦ ਤਾਂ ਆ ਜਾਂਦੀ ਹੈ, ਪਰ ਜਿਹੜੇ ਬੁਰੇ ਸੁਪਨੇ ਨੇ ਜਾਂ ਸੁਪਨੇ ਨੇ ਆਪਾਂ ਕਹਿ ਲਓ ਬੁਰੇ ਖੁਆਬ ਨੇ, ਉਹ ਉਹਨਾਂ ਨੂੰ ਪਰੇਸ਼ਾਨ ਕਰਦੇ ਨੇ, ਤਾਂ ਉਹਨਾਂ ਤੇ ਵੀ ਇਹ ਅਸਰ ਕਰੇਗਾ।
ਜੀ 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 ਬਿਲਕੁਲ ਜੀ।
ਹੂੰ
ਜਦੋਂ ਨੀਂਦ ਚੰਗੀ ਆਏਗੀ, ਇਹ ਨੈਗੇਟਿਵਿਟੀ ਨੂੰ ਵੀ ਦੂਰ ਕਰੇਗਾ।
ਹਾਂਜੀ।
ਜੇ ਬਹੁਤ ਹੀ ਜ਼ਿਆਦਾ ਬੁਰੇ ਸੁਪਨੇ ਆ ਰਹੇ ਹੈ ਤਾਂ ਕਿਤੇ ਨਾ ਕਿਤੇ ਉਹਨਾਂ ਦੇ ਸੌਣ ਵਾਲੇ ਕਮਰੇ ਵਿੱਚ ਨੈਗੇਟਿਵਿਟੀ ਹੈ।
ਹੂੰ ਹਾਂਜੀ।
ਉਸ ਨੂੰ ਦੂਰ ਕਰਨ ਲਈ ਤੁਸੀਂ ਬਹੁਤ ਛੋਟੀ ਛੋਟੀਆਂ ਚੀਜ਼ਾਂ ਕਰ ਸਕਦੇ ਹੋ, ਜਿਸ ਤਰ੍ਹਾਂ ਉਸ ਕਮਰੇ 'ਚ ਕਪੂਰ ਦੀ ਟਿੱਕੀ ਬਾਲ ਸਕਦੇ ਹੋ, ਇੱਕ ਫਟਕੜੀ ਦਾ ਪੀਸ ਕਿਤੇ ਵੀ ਓਪਨ ਰੱਖਿਆ ਜਾ ਸਕਦਾ, ਉਹਦੇ ਨਾਲ ਉਹ ਨੈਗੇਟਿਵਿਟੀ ਦੂਰ ਹੋ ਜਾਏਗੀ ਤੇ ਉਹ ਨੈਗੇਟਿਵ ਜਿਹੜੇ ਖੁਆਬ ਆ ਰਹੇ ਆ, ਸੁਪਨੇ ਆ ਰਹੇ ਆ, ਉਹਨਾਂ ਤੋਂ ਉਹਨਾਂ ਨੂੰ ਛੁਟਕਾਰਾ ਮਿਲ ਜਾਏਗਾ।
ਹੂੰ ਹੂੰ ਜੀ। ਹੂੰ ਖੁਆਬ ਆ ਰਹੇ ਨੇ ਜੀ, ਛੁਟਕਾਰਾ ਮਿਲ ਜਾਏਗਾ।
ਬਿਲਕੁਲ
ਕਿਉਂਕਿ ਦੇਖੋ ਅੱਜ ਕੱਲ੍ਹ ਲੋਕ ਬਹੁਤ ਪਰੇਸ਼ਾਨ ਨੇ ਤੇ ਉਪਾਏ ਵੀ ਲੋਕ ਕਰਦੇ ਨੇ ਤੇ ਵਰਤ ਵੀ ਜਿਹੜੇ ਰੱਖਦੇ ਨੇ, ਪਰ ਕਈ ਵਾਰ ਕੀ ਹੁੰਦਾ ਹੈ ਕਿ ਅਜਿਹੇ ਜਿਹੜੇ ਦਿਨ ਹੁੰਦੇ ਨੇ, ਜੋ ਸਿਮਿਲਰ ਡੇਜ਼ ਹੁੰਦੇ ਨੇ ਬਹੁਤ ਜ਼ਿਆਦਾ ਇੰਪੋਰਟੈਂਟ, ਜਿਵੇਂ ਕਿ ਅਕਸ਼ੇ ਤ੍ਰਿਤੀਆ ਹੋ ਗਿਆ, ਦੀਵਾਲੀ ਹੋ ਗਈ, ਅਜਿਹੇ ਮੌਕਿਆਂ ਤੇ ਜੇਕਰ ਉਪਾਏ ਕਰਦੇ ਨੇ ਤਾਂ ਉਹਨਾਂ ਦਾ ਜ਼ਿਆਦਾ ਅਸਰ ਦੇਖਣ ਨੂੰ ਮਿਲਦਾ ਹੈ।
ਬਿਲਕੁਲ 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 ਮਨਸੂ ਜੀ, ਇੱਥੇ ਮੈਂ ਦੱਸਣਾ ਚਾਹੂੰਗਾ, ਕਈ ਵਾਰ ਨਾ ਇਹ ਬੰਦਿਸ਼ ਹੁੰਦੀ ਹੈ ਵੀ ਇੱਕ ਦਿਨ 'ਚ ਇੱਕ ਉਪਾਅ ਕਰਨਾ ਹੈ, ਬਟ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਵੀ ਅਕਸ਼ੇ ਤ੍ਰਿਤੀਆ ਐਸਾ ਦਿਨ ਹੈ, ਤੁਸੀਂ ਇਸ ਦਿਨ ਜਿੰਨੇ ਮਰਜ਼ੀ ਉਪਾਅ ਕਰ ਸਕਦੇ ਹੋ ਉਹਨਾਂ ਸਾਰੇ, ਹਾਂਜੀ, ਸਾਤਵਿਕ ਤਰੀਕੇ ਦੇ ਨਾਲ ਜਿੰਨੇ ਮਰਜ਼ੀ ਉਪਾਅ ਕਰ ਸਕਦੇ ਹੋ।
ਹੂੰ ਜੀ। ਹੂੰ ਹੂੰ ਜਿੰਨੇ ਮਰਜ਼ੀ ਉਪਾਏ। ਹੂੰ
ਤਾਮਿਸ਼ ਚੀਜ਼ਾਂ ਤੋਂ ਦੂਰ ਰਹਿਣਾ ਇਸ ਦਿਨ, ਬੁਰੀਆਂ ਚੀਜ਼ਾਂ ਦਾ ਗ੍ਰਹਿਣ ਨਹੀਂ ਕਰਨਾ, ਨਸ਼ਾ ਨਹੀਂ ਕਰਨਾ।
ਹੂੰ ਗ੍ਰਹਿਣ ਨਹੀਂ ਕਰਨਾ। ਹੂੰ
ਇਸ ਦਿਨ ਸਾਤਵਿਕ ਭੋਜਨ ਖਾਓ ਤੁਸੀਂ ਔਰ ਜਿੰਨੇ ਮਰਜ਼ੀ ਉਪਾਅ ਕਰ ਲਓ, ਉਹ ਸਾਰੇ ਉਪਾਅ ਫਲਿਤ ਹੋਣਗੇ, ਉਹ ਸਾਰਿਆਂ ਦਾ ਫਲ ਪ੍ਰੋਪਰ ਮਿਲੇਗਾ।
ਹੂੰ ਜੀ। ਕਿਉਂਕਿ ਹਾਂਜੀ, ਤੁਹਾਡੀ ਇਸ ਗੱਲ ਤੋਂ ਮੈਨੂੰ ਇੱਕ ਗੱਲ ਵੀ ਯਾਦ ਆਈ ਹੈ, ਕਿਉਂਕਿ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਜੇਕਰ ਇੱਕ ਦਿਨ ਤੇ ਆਪਾਂ ਇੱਕ ਉਪਾਅ ਕਰਦੇ ਹਾਂ ਜਾਂ ਦੋ ਉਪਾਅ, ਤਾਂ ਉਪਾਅ ਉਪਾਅ ਨੂੰ ਕੱਟ ਦਿੰਦਾ ਇੱਥੇ, ਤਾਂ ਬਾਕੀ ਇੱਥੇ ਅਜਿਹੀ ਜਿਹੜੀ ਚੀਜ਼ ਹੈ ਹੁੰਦੀ ਹੈ।
ਜੀ ਨਹੀਂ, ਐਸੀ ਕੋਈ ਬੰਦਿਸ਼ ਨਹੀਂ ਹੈ ਇਸ ਦਿਨ ਦੇ ਵਿੱਚ, ਕਿਉਂਕਿ ਇਹਦਾ ਨਾਮ ਹੀ ਅਕਸ਼ੇ ਹੈ।
ਹੂੰ ਜੀ। ਅਕਸ਼ੇ। ਹੂੰ
ਅਕਸ਼ੇ ਮਤਲਬ ਕਦੇ ਨਾ ਖਤਮ ਹੋਣਾ ਔਰ ਵਿਸ਼ਾਲ।
ਹੂੰ
ਇਸ ਦਿਨ ਤੁਸੀਂ ਜਿੰਨੇ ਮਰਜ਼ੀ ਉਪਾਅ ਕਰ ਸਕਦੇ ਹੋ, ਦਾਨ ਪੁੰਨ ਜਪ। ਹਾਂ, ਜਿਨ੍ਹਾਂ ਨੇ ਕੋਈ ਪ੍ਰਾਪਤੀ ਕਰਨੀ ਹੈ ਧਰਮ ਦੇ ਤੌਰ ਤੇ, ਪਰਮਾਤਮਾ ਦੇ ਨਾਂ ਤੇ, ਉਹ ਇਸ ਦਿਨ ਜਪ ਵੀ ਕਰ ਸਕਦੇ ਆ, ਪਾਠ ਵੀ ਕਰ ਸਕਦੇ ਆ, ਉਹਦਾ ਅਨੰਤ ਫਲ ਉਹਨਾਂ ਨੂੰ ਪ੍ਰਾਪਤ ਹੋਏਗਾ, ਉਹਨਾਂ ਦੀ ਸਿੱਧੀ ਬਹੁਤ ਜਲਦੀ ਹੋ ਜਾਏਗੀ।
ਜੀ। ਹੂੰ ਹੂੰ ਪ੍ਰਾਪਤ ਹੋਏਗਾ। ਹੂੰ ਬਿਲਕੁਲ। ਤਾਂ ਇਸ ਦਿਨ ਜਿਹੜੇ ਯੱਗ ਨੇ ਉਹ ਵੀ ਹੁੰਦੇ ਨੇ।
ਹਾਂ, ਉਸ ਦਿਨ ਹਵਨ, ਪਾਠ, ਯੱਗ ਸਾਰੇ ਹੀ ਸਫਲ ਹੋਣਗੇ ਔਰ ਬਹੁਤ ਜਲਦੀ ਉਹਨਾਂ ਨੂੰ ਫਲ ਦੀ ਪ੍ਰਾਪਤੀ ਹੋ ਜਾਏਗੀ।
ਹੂੰ ਜੀ। ਤਾਂ ਅੱਜ ਜਿਹੜਾ ਅਸੀਂ ਇਹ ਵਿਸ਼ਾ ਲੈ ਕੇ ਆਏ ਸੀ ਇੱਥੇ ਅਕਸ਼ੇ ਤ੍ਰਿਤੀਆ ਦਾ, ਤਾਂ ਇੱਕ ਵਾਰ ਸਰ ਜਾਣ ਤੋਂ ਪਹਿਲਾਂ ਇੱਕ ਵਾਰ ਆਪਣੇ ਦਰਸ਼ਕਾਂ ਨੂੰ ਇੱਕ ਵਾਰ ਫਿਰ ਤੋਂ ਇੱਥੇ ਦੱਸ ਦਿਓ, ਕਿਉਂਕਿ ਕਈ ਵਾਰ ਆਪਣੇ ਦਰਸ਼ਕਾਂ ਨੂੰ ਅਕਸ਼ੇ ਤ੍ਰਿਤੀਆ ਇਹ ਨਾਮ ਨਹੀਂ ਪਤਾ ਹੁੰਦਾ, ਪਰ ਪਰਸ਼ੁਰਾਮ ਜਯੰਤੀ ਹੈ ਇਸ ਬਾਰੇ ਪਤਾ ਹੁੰਦਾ ਹੈ।
ਹੂੰ ਹਾਂਜੀ, ਇਹਦੇ ਤਿੰਨ ਨਾਮ ਨਾਲ ਜ਼ਿਆਦਾ ਜਾਣਦੇ ਆ ਲੋਕੀ।
ਹੂੰ ਜੀ।
ਪਰਸੂਰਾਮ ਜਯੰਤੀ ਦੇ ਨਾਲ ਨਾਲ ਜਾਣਦੇ ਆ, ਅਕਸ਼ੈ ਤ੍ਰਿਤੀਆ ਦੇ ਨਾਂ ਨਾਲ ਜਾਂ ਪੰਜਾਬੀ 'ਚ, ਪੰਜਾਬ 'ਚ ਮੰਨਿਆ ਜਾਂਦਾ ਅੱਖਾ ਤੀਜ।
ਹੂੰ ਤ੍ਰਿਤੀਆ। ਹੂੰ ਹੂੰ ਅੱਖਾ ਤੀਜ ਤਿਉਹਾਰ ਸੇਮ ਹੈ।
ਇਹ ਤਿੰਨ ਨਾਮ ਨੇ ਔਰ ਇਸ ਤਿਉਹਾਰ ਸੇਮ ਹੈ।
ਹੂੰ ਜੀ ਬਿਲਕੁਲ।
ਹਾਂਜੀ
ਤਾਂ ਅੱਜ ਇਹ ਜਿਹੜਾ ਅਸੀਂ ਵਿਸ਼ਾ ਲੈ ਕੇ ਆਏ ਸੀ, ਇਸ ਦੇ ਵਿੱਚ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜੋਤਿਸ਼ ਗਿਆਨ ਦੇ ਮਾਹਿਰ ਹਰਪ੍ਰੀਤ ਜੀ ਨੇ ਤੁਹਾਨੂੰ ਬਹੁਤ ਸਾਰੇ ਜਿਹੜੇ ਉਪਾਏ ਨੇ ਤੇ ਇਸ ਦਿਨ ਦੀ ਮਹੱਤਤਾ, ਇਸ ਦਿਨ ਦੇ ਜਿਹੜੇ ਉਪਵਾਸ ਨੇ, ਉਪਵਾਸ ਦੇ ਵਿੱਚ ਕੀ ਕੁਝ ਖਾਣਾ ਪੈਂਦਾ ਹੈ, ਇਹ ਸਭ ਜਿਹੜੀ ਚੀਜ਼ਾਂ ਨੇ ਇਹਨਾਂ ਬਾਰੇ ਖੁੱਲ੍ਹ ਕੇ ਆਪਣੇ ਨਾਲ ਗੱਲਬਾਤ ਕੀਤੀ ਹੈ ਤੇ ਤੁਹਾਡੇ ਤੱਕ ਜਿਹੜੀ ਜਾਣਕਾਰੀ ਵੀ ਹੈ ਉਹ ਵੀ ਸਾਂਝੀ ਕੀਤੀ ਹੈ। ਤਾਂ ਤੁਸੀਂ ਵੀ ਇਸ ਦਿਨ ਦਾ ਕਿਤੇ ਨਾ ਕਿਤੇ ਪੂਰਾ ਜਿਹੜਾ ਫਾਇਦਾ ਹੈ ਉਹ ਚੱਕਣਾ ਚਾਹੀਦਾ ਹੈ ਤੇ ਇਸ ਦਿਨ ਜਿਹੜੇ ਵਰਤ ਨੇ ਉਹ ਰੱਖ ਕੇ, ਜਿਵੇਂ ਕਿ ਇੱਥੇ ਹਰਪ੍ਰੀਤ ਜੀ ਨੇ ਵੀ ਦੱਸਿਆ ਕਿ ਦਾਨ ਪੁੰਨ ਇੱਥੇ ਬਹੁਤ ਜ਼ਿਆਦਾ ਮਿਲਦਾ ਹੈ, ਤਾਂ ਤੁਸੀਂ ਵੀ ਇੱਥੇ ਪੁੰਨ ਖੱਟ ਸਕਦੇ ਹੋ। ਤੇ ਜੇਕਰ ਜਿਵੇਂ ਆਪਾਂ ਗੱਲ ਕੀਤੀ ਹੈ ਸਰ ਉਪਾਇਆਂ ਦੀ, ਤਾਂ ਇੱਥੇ ਜਿਹੜੇ ਉਪਾਏ ਨੇ ਉਹ ਇੱਕ ਦੂਜੇ ਨੂੰ ਕੱਟਣਗੇ ਨਹੀਂ, ਬਲਕਿ ਸਾਰੇ ਦੇ ਸਾਰੇ ਜਿਹੜੇ ਉਪਾਏ ਨੇ ਉਹ ਫਲਿਤ ਹੋਣਗੇ ਤੇ ਫਲ ਦੇਣਗੇ।
ਜੀ, ਬਿਲਕੁਲ, ਉਹ ਫਲਿਤ ਹੋਣਗੇ।
ਤਾਂ ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੇਰੇ ਸਹਿਯੋਗੀ ਹਰਪ੍ਰੀਤ ਜੀ ਨੂੰ ਤੇ ਮੈਨੂੰ ਯਾਨੀ ਮਾਨਸੂ ਅਟਵਾਲ।